ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ, ਹਾਜ਼ਰ ਹਾਂ ਅਸੀਂ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਤੇ ਮਾਂ ਦਾ ਇੱਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਇਹ। ਤੇ ਗੀਤ ਨੂੰ ਅਖੀਰ ਤੱਕ ਸੁਣਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ 8 ਦਿਨ ਵਿੱਚ ਵਾਲ ਕਮਾਲ ਦੇ ਵਧੀਆ ਤੇ ਚਮਕਦਾਰ ਹੋ ਜਾਣਗੇ ਤੇ ਟੁੱਟਣਗੇ ਨਹੀਂ, ਹੈ ਨਾ। ਕੱਲ੍ਹ ਪਰਸੋਂ ਇੱਕ ਭੈਣ ਨੇ ਪੁੱਛਿਆ, ਵੈਸੇ ਤਾਂ ਨੁਕਤਾ ਮੇਰਾ ਇੱਕ ਪਹਿਲਾਂ ਹੋਰ ਪਾਇਆ ਹੋਇਆ, ਇਹ ਅੱਜ ਮੈਂ ਫੇਰ ਪਾਉਣੀ ਆ। ਤੇ ਧਿਆਨ ਨਾਲ ਸੁਣਿਓ ਤੇ ਆਪਣੀ ਕਲਮ ਦਵਾਤ ਲੈ ਕੇ ਬੈਠ ਜਿਓ ਤੇ ਲਿਖ ਲਿਓ। ਵਾਰ-ਵਾਰ ਨਾ ਪੁੱਛਿਆ ਕਰੋ, ਫਿਰ ਮੈਨੂੰ ਫੋਨ 'ਤੇ ਪੁੱਛਣੋਂ ਤਾਂ ਹਟਦੀਆਂ ਨਹੀਂ, ਹੈ ਨਾ। ਚੱਲ ਫਿਰ ਮੈਂ ਕਦੇ ਦੱਸ ਦਿੰਦੀ ਹਾਂ ਜੇ ਡਾਇਰੀ ਕੋਲੇ ਹੁੰਦੀ ਆ, ਨਹੀਂ ਤਾਂ ਪੁੱਤ ਮੈਂ ਵੀ ਭੁੱਲ ਜਾਂਦੀ ਹਾਂ ਪਾਉਂਦੀ ਪਾਉਂਦੀ, ਜ਼ਬਾਨੀ ਯਾਦ ਨਹੀਂ ਰਹਿੰਦੇ ਕਿਉਂਕਿ ਨੁਕਤੇ ਬਾਹਲੇ ਪਾਉਂਦੀ ਹਾਂ। ਤੇ ਇਹ ਵੀ ਮਤਲਬ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਨੁਕਤਾ, ਦੇਖੋ ਆਪਦੇ ਕੋਲੋਂ ਤਾਂ ਮੈਂ ਕੋਈ ਵੀ ਨਹੀਂ ਦੱਸਦੀ ਤੁਹਾਨੂੰ। ਤੇ ਇਹ ਤੁਸੀਂ ਹਰ ਹਾਲਤ ਇਹਨਾਂ ਨੂੰ ਅਪਣਾ ਕੇ ਦੇਖਿਓ, ਅਜ਼ਮਾ ਕੇ ਦੇਖਿਓ, ਕੋਈ ਤੁਹਾਡਾ ਬਾਹਲਾ ਮੁੱਲ ਨਹੀਂ ਲੱਗਦਾ। ਮਿਹਨਤ ਤੁਹਾਡੀ, ਫਲ ਪਰਮਾਤਮਾ ਨੇ ਦੇਣਾ ਤੇ ਦੱਸਣਾ Amarjit Kaur Joshi ਨੇ ਆ। ਹੈਂ? ਤੇ ਤੁਹਾਡੇ ਤੱਕ ਪਹੁੰਚਾਉਂਦੀ ਰਹਿੰਦੀ ਹਾਂ। ਤੇ ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਤੇ ਇੱਕ ਕੁੜੀ ਨੂੰ ਆਪਣੀ ਮਾਂ ਦੀ ਯਾਦ ਆ ਗਈ। ਮਾਵਾਂ ਤਾਂ ਸਦਾ ਹੀ ਯਾਦ ਰਹਿੰਦੀਆਂ ਨੇ, ਭੁੱਲ ਹੀ ਨਹੀਂ ਸਕਦੇ। ਉਹ ਤਾਂ ਇੱਕ ਰੱਬ ਹੈ, ਹੈ ਨਾ। ਜੇ ਰੱਬ ਨੂੰ ਭੁਲਾਉਂਦੇ ਹਾਂ, ਰੱਬ ਨੂੰ ਭੁਲਾ ਨਹੀਂ ਸਕਦੇ, ਉਹ ਰੱਬ ਵਾਂਗੂ ਹੀ ਮਾਂ ਹੁੰਦੀ ਹੈ। ਤੇ ਲਓ, ਉਹ ਮਾਂ ਹੁੰਦੀ ਨਹੀਂ ਉਹਦੀ, ਤੇ ਫਿਰ ਉਹ ਉਹਨੂੰ ਪਿੰਡ ਜਾਂਦੀ ਹੈ ਤੇ ਫਿਰ ਉਹਨੂੰ ਕਿਵੇਂ ਲੱਗਦਾ ਹੈ, ਹੈ ਨਾ। ਤੇ ਤੁਹਾਨੂੰ ਆਪ ਨੂੰ ਵੀ ਜਿਨ੍ਹਾਂ ਦੀਆਂ ਮਾਵਾਂ ਨਹੀਂ ਰਹੀਆਂ ਤੇ ਉਹਨਾਂ ਨੂੰ ਵੀ ਇਹ ਸਾਰਾ ਕੁਛ ਫੀਲ ਹੁੰਦਾ ਹੈ ਨਾ। ਉਸ ਤਰ੍ਹਾਂ ਦਾ ਇਹ ਗੀਤ ਹੈ ਤੇ ਸੁਣੋ ਇਹਨੂੰ। ਯਾਦ ਆਈ ਅੱਜ ਮੈਨੂੰ ਮੇਰੀ ਮਾਂ ਨੀ, ਨਿਕਲ ਗਈ ਮੇਰੀ ਡੂੰਘੀ ਜਿਹੀ ਹਾਹ ਨੀ। ਸੁੰਨਾ ਵਿਹੜਾ, ਸੁੰਨਾ ਨੀ ਚੌਂਕਾ, ਸੁੰਨਾ ਦਿਸੇ ਓ ਗੇਰਾ ਨੀ। ਨੀ ਮੈਂ ਕੀਹਨੂੰ ਸੁਣਾਵਾਂ, ਕੀਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ।
ਰਾਹਾਂ ਨੂੰ ਪੁੱਛਦੀ, ਹਵਾਵਾਂ ਨੂੰ ਪੁੱਛਦੀ, ਗਲ ਲੱਗ ਕੇ ਉਹਨਾਂ ਰਾਹਾਂ ਨੂੰ ਪੁੱਛਦੀ, ਕਿੱਥੇ ਪਾਵਾਂ ਮੈਂ ਚਿੱਠੀਆਂ, ਦੱਸ ਦਿਓ ਨੀ ਸਿਰਨਾਮਾ, ਨੀ ਮੈਂ ਕਿਹਨੂੰ ਸੁਣਾਵਾਂ, ਕਿਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ। ਧਰਤੀ ਫਰੋਲੀ ਮੈਂ ਅੰਬਰ ਫਰੋਲਿਆ, ਫੋਲੇ ਮੈਂ ਚੰਦ ਤੇ ਤਾਰੇ, ਕਾਦਰ ਦੀ ਕੁਦਰਤ ਵਰਗੇ ਕਿਤੇ ਵੀ ਨਾ ਹੋਏ ਦੀਦਾਰੇ। ਜੁਗ ਜੁਗ ਜਿਉਣ ਬੱਚਿਆਂ ਦੀਆਂ ਮਾਵਾਂ, ਨੀ ਮੈਂ ਸੀਸ ਝੁਕਾਉਂਦੀ ਨੀ ਜਾਵਾਂ, ਨੀ ਮੈਂ ਕਿਹਨੂੰ ਸੁਣਾਵਾਂ, ਕਿਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ। ਰਾਤਾਂ ਪੋਤੇ ਮਾਘ ਦੀਆਂ, ਗਿੱਲਿਆਂ ਸੁੱਕੇ ਵੀ ਪਾਇਆ, ਅਕਲ ਇਲਮ ਦਾ ਨੀ ਮਾਪਿਆਂ ਦਿੱਤਾ, ਦਿੱਤਾ ਸਾਨੂੰ ਸਰਮਾਇਆ। ਮਾਪਿਆਂ ਦੀ ਗੋਦੀ ਦੀ ਜਪਦੀ ਹਾਂ ਮੈਂ, ਜਪਦੀ ਹਾਂ ਨੀ ਮੈਂ ਮਾਲਾ, ਨੀ ਮੈਂ ਕਿਹਨੂੰ ਸੁਣਾਵਾਂ, ਕਿਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ।
ਫਿਰ ਬੇਟੀ ਤੋਂ ਰਿਹਾ ਨਾ ਗਿਆ, ਫਿਰ ਮੜ੍ਹੀਆਂ 'ਚ ਵੀ ਪਹੁੰਚ ਗਈ, ਉੱਥੇ ਵੀ ਦੇਖਣ ਚਲੀ ਗਈ। ਮੜ੍ਹੀਆਂ ਕੋਲੋਂ ਪੁੱਛਣ ਗਈ ਮੈਂ, ਕਰਕੇ ਨੀ ਬੜੀ ਦਲੇਰੀ, ਫੂਲ ਪੁਰੀ ਕਿਤੇ ਨਾਹੀ ਦਿਸੀ ਸੀ, ਮਿੱਟੀ ਦੀ ਉਹ ਢੇਰੀ। ਪਾਗਲ ਹੋਈ ਬਿਟ ਬਿਟ ਤੱਕਦੀ, ਏਧਰ ਓਧਰ ਥਾਵਾਂ, ਨੀ ਮੈਂ ਕੀਹਨੂੰ ਸੁਣਾਵਾਂ, ਕੀਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ। ਯਾਦ ਆਈ ਅੱਜ ਮੈਨੂੰ ਮੇਰੀ ਮਾਂ ਨੀ, ਨਿਕਲ ਗਈ ਮੇਰੀ ਡੂੰਘੀ ਹਾਹ ਨੀ। ਸੁੰਨਾ ਵਿਹੜਾ ਸੁੰਨਾ ਚੌਂਕਾ, ਸੁੰਨਾ ਹੀ ਦਿਸੇ ਗਿਰਾਂ ਨੀ, ਨੀ ਮੈਂ ਕੀਹਨੂੰ ਸੁਣਾਵਾਂ, ਕੀਹਨੂੰ ਸੁਣਾਵਾਂ ਦਿਲ ਦਾ ਹਾਲ ਸਈਓ। ਲਓ ਜੀ, ਗੀਤ ਹੋਇਆ ਪੂਰਾ ਤੇ ਬਹੁਤ ਹੀ ਬੈਰਾਗ ਵਾਲਾ ਗੀਤ ਹੈ। ਤੇ ਦੱਸਿਓ ਤੁਹਾਨੂੰ ਇਹ ਕਿਵੇਂ ਲੱਗਿਆ ਗੀਤ, ਕਿਹੋ ਜਿਹਾ ਲੱਗਿਆ? ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਤੇ ਇਸ ਗੀਤ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਸਬਸਕ੍ਰਾਈਬ ਤਾਂ ਤੁਸੀਂ ਜ਼ਰੂਰ ਹੀ ਕਰਿਆ ਕਰੋ ਤੇ ਦੇਖ ਕੇ ਐਂ ਛੱਡਿਆ ਨਾ ਕਰੋ ਗੀਤ ਨੂੰ, ਹੈਂ। ਤੇ ਲਓ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ, ਹੈ ਨਾ। ਤੇ ਇਹ ਜਿਵੇਂ ਵਾਲ ਝੜ ਜਾਂਦੇ ਨੇ ਜਾਂ ਵਾਲ ਚਿੱਟੇ ਨੇ, ਚਮਕਦਾਰ ਬਣ ਜਾਣਗੇ, ਜਿਹੜੇ ਨੁਕਤਾ ਮੈਂ ਪਾਉਂਗੀ, ਪਹਿਲਾਂ ਪਾਇਆ ਹੋਇਆ ਵੈਸੇ, ਜਿਹਨੇ ਵਰਤਿਆ ਉਹਨਾਂ ਨੇ ਕਿਹਾ ਵੀ ਸਾਨੂੰ ਬਹੁਤ ਫਿੱਟ ਆਇਆ। ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਫੋਨ ਤੇ ਨਾ ਦੱਸਿਆ ਕਰੋ, ਕਮੈਂਟਾਂ 'ਚ ਲਿਖਿਆ ਕਰੋ। ਸ਼ਾਇਦ ਇੱਕ ਭੈਣ ਨੇ ਪਾ ਤਾ। ਤੇ ਇਹ ਸਾਲ, ਮੈਨੂੰ ਲੱਗਦਾ ਵੀ ਡੇਢ ਕੁ ਮਹੀਨਾ ਹੋ ਗਿਆ ਪਹਿਲਾਂ ਪਾਇਆ ਸੀ। ਤੇ ਲਓ ਹੁਣ ਤੁਸੀਂ ਸੁਣੋ ਨੁਕਤਾ, ਕਲਮ ਦਵਾਤ ਲੈ ਕੇ ਬੈਠ ਗਏ ਤੇ ਲਓ ਲਿਖੋ।
ਨਾਰੀਅਲ ਦਾ ਤੇਲ ਲੈਣਾ ਹੈ 500 ਗ੍ਰਾਮ, ਮਤਲਬ ਅੱਧਾ ਕਿੱਲੋ। ਲਿਖ ਲਿਆ? ਕਿੰਨਾ ਲੈਣਾ ਹੈ? 500 ਗ੍ਰਾਮ ਨਾਰੀਅਲ ਦਾ ਤੇਲ। ਮੇਥੀ ਦਾਣਾ, ਜਿਹੜੇ ਛੋਟੇ ਦਾਣੇ ਹੁੰਦੇ, ਇੱਕ ਤਾਂ ਮੇਥਾ ਹੁੰਦਾ ਨਾ, ਇੱਕ ਮੇਥੀ ਹੁੰਦੀ ਹੈ। ਮੇਥੀ ਦਾਣਾ 100 ਗ੍ਰਾਮ। ਕਿੰਨਾ ਲੈਣਾ ਹੈ? 100 ਗ੍ਰਾਮ। ਨਿੰਮ ਦੇ ਪੱਤੇ 100 ਗ੍ਰਾਮ। ਐਲੋਵੇਰਾ ਦਾ ਉਹ ਗੁੱਦਾ ਜਿਹਾ ਵਿੱਚੋਂ ਕੱਢ ਕੇ ਨਾ, ਕੁਮਾਰ ਦਾ, ਐਲੋਵੇਰਾ ਕਹਿੰਦੇ ਹੋ, ਕੁਮਾਰ ਕਹਿ ਲਓ ਉਹਨੂੰ, ਹੈ ਨਾ। ਐਲੋਵੇਰਾ ਗੁੱਦ ਜਿਹੜੀ ਉਹ 100 ਗ੍ਰਾਮ ਤੇ ਅਦਰਕ 50 ਗ੍ਰਾਮ, ਕਲੌਂਜੀ 50 ਗ੍ਰਾਮ। ਇਹ ਦੋਵੇਂ ਚੀਜ਼ਾਂ 50-50 ਗ੍ਰਾਮ ਨੇ। ਤੇ ਤਿੰਨ ਪਿਆਜ਼ ਲੈ ਲਓ, ਮੀਡੀਅਮ ਸਾਈਜ਼ ਹੋਵੇ, ਮਨ ਵੱਡੇ ਹੋਣ ਤਾਂ ਕੁਛ ਨਹੀਂ, ਹੈ ਨਾ, ਬਾਹਲੇ ਛੋਟੇ ਨਾ ਹੋਣ, ਛੋਟੇ ਹੋਣ ਤਾਂ ਚਾਰ ਲੈ ਲਓ, ਹੈ ਨਾ। ਇਹਨਾਂ ਨੂੰ ਤੁਸੀਂ ਛਿੱਲਣਾ ਨਹੀਂ ਹੈਗਾ ਇਹਨਾਂ ਨੂੰ, ਆਪਣਾ ਨੂੰ, ਪਿਆਜ਼ ਨੂੰ, ਇਹ ਛਿਲਕੇ ਸਮੇਤ ਹੀ ਇਹਨੂੰ ਕੱਟ ਲਓ। ਕੱਟ ਕੇ ਤੇ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸੀ 'ਚ ਪਾ ਕੇ ਇਹਦੀ ਚਟਣੀ ਬਣਾ ਲਓ। ਬਣਾ ਲਈ ਚਟਣੀ? ਤੇ ਹੁਣ ਇਹ ਨਾਰੀਅਲ ਦਾ ਤੇਲ ਤੁਸੀਂ ਗੈਸ 'ਤੇ ਰੱਖੋ। ਜਦੋਂ ਤੇਲ ਗਰਮ ਹੋ ਗਿਆ, ਇਹ ਸਾਰੀ ਚਟਣੀ ਉਹਦੇ ਵਿੱਚ ਪਾ ਦਿਓ। ਤੇ ਜਦੋਂ ਤੇਲ ਫਿਰ ਕਾਲਾ ਹੋਣਾ ਸ਼ੁਰੂ ਹੋ ਜੇ, ਚਟਣੀ ਜਿਹੀ ਵੀ ਕਾਲੀ ਹੋ ਗਈ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਵੀ ਹੁਣ ਤੇਲ ਤਿਆਰ ਹੈ। ਫਿਰ ਲਾਹ ਕੇ ਰੱਖ ਲਓ, ਹੈ ਨਾ। ਠੰਡਾ ਹੋ ਗਿਆ ਤਾਂ ਆਪਣੇ ਉਹਦੇ 'ਚ ਪਾ ਲਓ ਕਿਸੇ ਬੋਤਲ 'ਚ, ਤੇ ਫਿਰ ਸਵੇਰੇ ਸ਼ਾਮ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਲਾਓ, ਹੈ ਨਾ। ਤੇ ਮਤਲਬ ਹਫ਼ਤੇ ਵਿੱਚ ਵਾਲ ਕਾਲੇ, ਚਮਕਦਾਰ ਤੇ ਲੰਬੇ ਹੋਣੇ ਸ਼ੁਰੂ ਹੋ ਜਾਣਗੇ, ਤੇ ਟੁੱਟਦੇ ਆ ਜਿਹੜੇ, ਉਹ ਵੀ ਨਹੀਂ ਟੁੱਟਣੇ। ਕੌਸ਼ਿਕ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਜਿਹੜਾ ਹੈਗਾ ਨਾ, ਆਯੁਰਵੈਦਿਕ ਵਿੱਚ ਇਸ ਨੁਸਖੇ ਨਾਲ ਦੀ ਕੋਈ ਵੀ ਇਸ ਤੋਂ ਵਧੀਆ ਦਵਾਈ ਨਹੀਂ ਵਾਲਾਂ ਵਾਸਤੇ। ਇਸ ਕਰਕੇ ਇਹਨੂੰ ਇੱਕ ਵਾਰੀ ਜ਼ਰੂਰ ਅਜਮਾ ਕੇ ਦੇਖੋ ਤੇ ਲਾ ਕੇ ਦੇਖੋ, ਕੋਈ ਤੁਹਾਡਾ ਬਾਹਲਾ ਮੁੱਲ ਆ, ਤੇਲ ਵੀ ਤੁਹਾਡਾ, ਤੁਹਾਡੇ ਵਾਲਾਂ 'ਤੇ ਹੀ ਲੱਗੂਗਾ। ਜੜ੍ਹਾਂ 'ਚ ਲਾ ਲਓ, ਸਵੇਰੇ ਲਾ ਲਿਆ ਨਾ, ਫਿਰ ਸ਼ਾਮ ਜੜ੍ਹਾਂ ਤੋਂ ਆਪੇ ਉੱਪਰ ਚਲਾ ਜਾਂਦਾ। ਤੇ ਇੱਕ ਹਫ਼ਤਾ ਇਸ ਤਰ੍ਹਾਂ ਹੀ ਕਰੋ, ਹੈ ਨਾ। ਤੇ ਲਓ, ਮਾਣੋ ਇਸ ਨੁਕਤੇ ਦਾ ਤੇ ਇਸ ਗੀਤ ਦਾ ਆਨੰਦ। ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।